ਨਾ ਜੇ ਪ੍ਰਸ਼ਾਸਨ ਆਪਦੇ ਵਾਅਦੇ ਤੋਂ ਜੇ ਮੁੱਕਰ ਗਿਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਗੱਲ ਕੀਤੀ ਹੈ, ਸਾਰੇ ਇਸ ਗੱਲ ਤੋਂ ਪਾਸਾ ਵੱਟਦੇ ਆ, ਤੇ 2 ਜਨਵਰੀ ਨੂੰ ਅਸੀਂ ਇੱਕ ਬਹੁਤ ਵੱਡਾ ਇਕੱਠ ਕਰਾਂਗੇ ਔਰ ਜਿਹੜੇ ਜਿਹੜੇ ਮੁੱਕਰਨ ਵਾਲੇ ਆ ਉਹਨਾਂ ਦੇ ਖਿਲਾਫ ਤਿੱਖੀ ਜੰਗ ਛੇੜਾਂਗੇ।
ਬੀਤੇ ਦਿਨੀ ਰੂਪਨਗਰ ਦੇ ਪਿੰਡ ਰਾਮਪੁਰ ਬੇਟ ਝਮਲੂਟੀ ਤੋਂ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਸਾਧ ਵੱਲੋਂ ਪਿੰਡ ਵਾਲਿਆਂ ਨਾਲ ਮਿਲ ਕੇ ਸਮਾਧ ਵਾਲੇ ਸਥਾਨ ਦੇ ਨੇੜੇ ਸ੍ਰੀ Akhand Path Sahib ਪ੍ਰਕਾਸ਼ ਕਰਵਾਏ ਗਏ ਸਨ। ਇਸ ਸੰਬੰਧੀ ਜਦੋਂ ਮੌਕਾ ਦੇਖਣ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਉੱਥੇ ਪਹੁੰਚਦੇ ਨੇ ਤਾਂ ਪ੍ਰਬੰਧਕਾਂ ਵੱਲੋਂ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਮਾਮਲਾ ਪੁਲਿਸ ਕੋਲ ਪਹੁੰਚਿਆ। ਪੁਲਿਸ ਨੇ ਬੇਸ਼ੱਕ ਇਸ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ ਹੈ, ਪਰ ਫਿਰ ਵੀ ਇਹ ਮਾਮਲਾ ਦਿਨੋ ਦਿਨ ਤੂਲ ਫੜਦਾ ਜਾ ਰਿਹਾ ਹੈ, ਕਿਉਂਕਿ ਸਤਿਕਾਰ ਕਮੇਟੀ ਦੇ ਸਿੰਘਾਂ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਵਿੱਚ ਬਣਦੀਆਂ ਧਾਰਾਵਾਂ ਸ਼ਾਮਿਲ ਨਹੀਂ ਕੀਤੀਆਂ ਗਈਆਂ। ਇਸ ਸੰਬੰਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਸੁਖਜੀਤ ਸਿੰਘ ਖੋਸੇ, ਸਰਪ੍ਰਸਤ ਭਾਈ ਬਲਵੀਰ ਸਿੰਘ ਜੀ ਦੀ ਅਗਵਾਈ ਵਿੱਚ ਪੰਜਾਬ ਭਰ ਤੋਂ ਸਮੂਹ ਮੈਂਬਰ ਰੂਪਨਗਰ ਵਿੱਚ ਇਕੱਠੇ ਹੋਏ ਅਤੇ ਇਸ ਸੰਬੰਧੀ ਐਸਪੀ ਹੈੱਡਕੁਆਟਰ ਰਜਿੰਦਰ ਸਿੰਘ ਨੂੰ ਮਿਲੇ, ਜਿੱਥੇ ਉਹਨਾਂ ਨੇ ਕਿਹਾ ਕਿ ਸ੍ਰੀ Akhand Path Sahib ਦੇ ਭੋਗ ਪਾਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਵਿੱਚ ਪਹੁੰਚਾਉਣ ਦਾ ਪ੍ਰਬੰਧ ਵੀ ਕਰਨਗੇ। Bhai khosa ਨੇ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਮਾਮਲੇ ਵਿੱਚ ਬਣਦੀਆਂ ਧਾਰਾਵਾਂ ਸ਼ਾਮਿਲ ਨਾ ਕੀਤੀਆਂ ਗਈਆਂ ਤਾਂ 2 ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇਗਾ।
ਦੇਖੋ ਜੀ, ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਗੱਲ ਨੂੰ, ਜਿਹੜੀ ਮੰਦਭਾਗੀ ਖਬਰ ਉੱਥੇ ਘਟਨਾ ਵਾਪਰੀ ਸੀ, ਉਹਨੂੰ ਸੰਗਤਾਂ ਤੱਕ ਪਹੁੰਚਾਇਆ। ਪ੍ਰਤੀਕਰਮ ਵੱਖਰੇ ਵੱਖਰੇ ਆਏ, ਪਰ ਅੱਜ ਇਹਦੀ ਜਦੋਂ ਪੜਚੋਲ ਕੀਤੀ ਆ ਤੇ ਸਚਾਈ ਇਹ ਸਾਹਮਣੇ ਆਈ ਆ ਕਿ ਜਿਹੜਾ ਰਣਜੀਤ ਸਿੰਘ ਹੈ ਪਖੰਡੀ, ਉੱਥੇ ਗੱਦੀ ਲਾਉਂਦਾ, ਉਹਨੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਪ੍ਰਬੰਧਕ ਵੀਰ, ਚਾਹੇ ਉਹ 'ਚ ਮੈਨੇਜਰ ਸਾਹਿਬ ਹੋਣ ਚਾਹੇ ਪ੍ਰਚਾਰਕ ਵੀਰ ਹੋਣ, ਸਾਰਿਆਂ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਉਹ ਮਹਾਰਾਜ ਦਾ ਸਰੂਪ ਇੱਥੋਂ ਲੈ ਕੇ ਗਏ ਨੇ ਔਰ ਇੱਥੋਂ ਲੈ ਕੇ ਗਏ ਨੇ ਕਿ ਅਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਦੇ ਸੰਬੰਧ ਵਿੱਚ ਉੱਥੇ Akhand Path Sahib ਪ੍ਰਕਾਸ਼ ਕਰਾਉਣੇ ਆ, ਜਦ ਕਿ ਉਹ ਗੱਦੀ ਲਾਉਂਦੇ ਆ, ਪੁੱਛਾਂ ਦਿੰਦੇ ਆ। ਇਹ ਸਾਰਾ ਕੁਝ ਸਾਹਮਣੇ ਆ ਗਿਆ। ਪਿਛਲੇ ਸਾਲ ਸਿੰਘਾਂ ਦੇ ਨਾਲ ਉਹਨਾਂ ਨੇ ਇੱਕ ਆਪਣੇ ਲਿਖਤ ਕੀਤੀ ਹੋਈ ਸੀ ਕਿ ਅਸੀਂ ਇੱਥੇ Akhand Path Sahib ਨਹੀਂ ਕਰਵਾਵਾਂਗੇ, ਇਤਰਾਜ਼ਯੋਗ ਥਾਂ ਆ, ਇੱਥੇ ਝੂਠ ਬੋਲ ਕੇ ਲੈ ਕੇ ਗਏ। ਜਿਹੜਾ ਸਿੰਘਾਂ ਦੇ ਨਾਲ ਉਹਨਾਂ ਨੇ ਝਗੜਾ ਕੀਤਾ ਸੀਗਾ, ਸਿੰਘਾਂ ਦੇ ਗਲ ਪਏ ਸੀ, ਉਹਦਾ ਪ੍ਰਸ਼ਾਸਨ ਨੇ ਪਰਚਾ ਕੱਟ ਦਿੱਤਾ ਹੋਇਆ ਤੇ ਜਿਹੜੀ ਝੂਠ ਬੋਲ ਕੇ ਸਤਿਗੁਰ ਦੇ ਸਰੂਪ ਲੈ ਕੇ ਗਏ ਆ ਤੇ ਉੱਥੇ ਪ੍ਰਕਾਸ਼ ਕਰਕੇ ਬੇਅਦਬੀ ਕੀਤੀ, ਉਹਦੇ ਸੰਬੰਧ 'ਚ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ। ਮੌਜੂਦ ਉੱਥੇ ਜਿਹੜੇ ਐਸਪੀ ਇਨਵੈਸਟੀਗੇਸ਼ਨ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਔਰ ਰਹੀ ਗੱਲ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਥੇ ਪ੍ਰਕਾਸ਼ ਕੀਤੇ ਹੋਏ ਆ, ਉਹ ਮਰਜ਼ਾਦਾ ਦਾ ਇੱਕ ਹਿੱਸਾ ਆ ਕਿ ਜਦੋਂ Akhand Path Sahib ਪ੍ਰਕਾਸ਼ ਹੋ ਜਾਂਦੇ, ਉਹਨੂੰ ਵਿੱਚੋਂ ਨਹੀਂ ਲਿਆ ਜਾ ਸਕਦਾ। ਕੱਲ੍ਹ ਉਹਦੇ ਭੋਗ ਪੈ ਜਾਣਗੇ ਤੇ ਐਸਪੀ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਉੱਥੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਮੁਖਾਂ ਨੂੰ, ਸੱਜਣਾਂ ਨੂੰ ਨਾਲ ਲੈ ਕੇ ਮੈਨੇਜਰ ਸਾਹਿਬ ਨੂੰ ਜਾਂ ਹੋਰ ਜਿਹੜੇ ਵੀ ਵਾਜਬ ਸਮਝਦੇ ਹੋਣਗੇ ਗੁਰਮੁਖ, ਉਹ ਜਾ ਕੇ ਪ੍ਰਚਾਰਕ ਵੀਰ ਉੱਥੋਂ ਮਹਾਰਾਜ ਦੇ ਸਰੂਪ ਲੈ ਆਉਣਗੇ। ਔਰ ਅਸੀਂ ਵਿਸ਼ਵਾਸ ਕੀਤਾ ਇਸ ਕਰਕੇ ਕਿ 25, 26, 27, 28 ਅੱਗੇ ਬਾਬਾ ਜ਼ੋਰਾਵਰ ਸਿੰਘ ਦਾ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਜੋੜ ਮੇਲ ਆ ਰਿਹਾ, ਤੇ ਉਹਨੂੰ ਅਸੀਂ ਕਿਸੇ ਤਰ੍ਹਾਂ ਦਾ ਵਾਧਾ ਨਹੀਂ ਬਣਨਾ ਚਾਹੁੰਦੇ ਉਹਦੇ ਵਿੱਚ। ਨਾ ਜੇ ਪ੍ਰਸ਼ਾਸਨ ਆਪਦੇ ਵਾਅਦੇ ਤੋਂ ਜੇ ਮੁੱਕਰ ਗਿਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਗੱਲ ਕੀਤੀ, ਇਹ ਸਾਰੇ ਇਸ ਗੱਲ ਤੋਂ ਪਾਸਾ ਵੱਟਦੇ ਆ, ਤੇ 2 ਜਨਵਰੀ ਨੂੰ ਅਸੀਂ ਇੱਕ ਬਹੁਤ ਵੱਡਾ ਇਕੱਠ ਕਰਾਂਗੇ ਔਰ ਜਿਹੜੇ ਜਿਹੜੇ ਮੁੱਕਰਨ ਵਾਲੇ ਆ ਉਹਨਾਂ ਦੇ ਖਿਲਾਫ ਤਿੱਖੀ ਜੰਗ ਛੇੜਾਂਗੇ।
ਦੂਜੇ ਪਾਸੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਮੈਨੇਜਰ Bhai Naatha Singh ਅਤੇ ਕਥਾਵਾਚਕ ਭਾਈ ਬਗੀਚਾ ਸਿੰਘ ਨੇ ਕਿਹਾ ਕਿ ਰਣਜੀਤ ਸਿੰਘ ਝੂਠ ਬੋਲ ਕੇ ਉਹਨਾਂ ਨੂੰ ਗੁੰਮਰਾਹ ਕਰਕੇ ਪਾਠ ਰੱਖਣ ਦੀ ਆਗਿਆ ਲੈ ਗਿਆ, ਜਿਸ ਦੇ ਲਈ ਉਹਨਾਂ ਵੱਲੋਂ ਉਸ ਦੇ ਖਿਲਾਫ ਪੁਲਿਸ ਨੂੰ ਕਾਰਵਾਈ ਲਈ ਵੀ ਸ਼ਿਕਾਇਤ ਦਾਇਰ ਕਰਵਾ ਦਿੱਤੀ ਗਈ ਹੈ।
ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਮੌਜੂਦਾ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਹਲਕੇ ਦੇ ਐਮਐਲਏ ਸਾਹਿਬ ਨੂੰ, ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਇਹ ਠਾਰਾਂ ਮਾਰਦੇ ਨੇ ਜਦੋਂ ਵੋਟਾਂ ਲੈਣ ਜਾਂਦੇ ਨੇ ਕਿ ਅਸੀਂ ਸਿੱਖ ਹਾਂ, ਅਕਾਲੀ ਕਹਿੰਦੇ।
ਅੱਜ ਤਾਂ ਉਹਨਾਂ ਨੂੰ ਭਾਈ ਬਗੀਚਾ ਸਿੰਘ ਹੁਣਾਂ ਨਾਲ ਜਿਹੜੀ ਉਹਨਾਂ ਨੇ ਝੂਠਾ ਵਾਅਦਾ ਕਰਕੇ ਇੱਥੋਂ ਮਹਾਰਾਜ ਸਰੂਪ ਲੈ ਕੇ ਗਏ ਸੀ, ਉਹ ਸਰੂਪ ਕੱਲ੍ਹ ਨੂੰ ਜਾ ਕੇ ਲਿਆਵਾਂਗੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਲਈ ਪ੍ਰਸ਼ਾਸਨ ਨੂੰ ਜਿਹੜੀ ਉਹ ਦਰਖਾਸਤ ਦਿੱਤੀ ਜਾਊਗੀ ਅੱਜ।
ਉਹਦੇ ਵਿੱਚ ਇਹ ਹੈ ਜੀ, ਅਸੀਂ ਅੱਜ ਵੀ ਉਸ ਪਿੰਡ ਦੇ ਵਿੱਚ ਗਏ ਸਾਂ ਤੇ ਉਹਨਾਂ ਸਾਰੇ ਪਿੰਡ ਵਾਲੇ ਲੋਕਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਸਮਝਾਇਆ ਸੀ ਕਿ ਉਹ ਸਾਡੇ ਨਾਲ ਇਸ ਗੱਲ ਦੇ ਉੱਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਉਹ ਸਮਾਧ ਵਾਲਾ ਕੰਮ ਉਹਨੂੰ ਬਿਲਕੁਲ ਬੰਦ ਕਰ ਦਿਆਂਗੇ, ਉਹਨੂੰ ਆਲੇ ਦੁਆਲੇ ਕਵਰ ਕਰਕੇ ਉਧਰ ਕੋਈ ਵੀ ਸੰਗਤ ਜਿਹੜੀ ਆ ਨਹੀਂ ਜਾਊਗੀ। ਤੇ ਮੈਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਿਹਾ ਸੀ ਵੀ ਤੁਸੀਂ ਸਮਾਧ ਨੂੰ ਢਾਹ ਦਿਓ, ਨਹੀਂ ਤੇ ਇਹਦੇ ਵਿੱਚ ਗੁਰੂ ਸਾਹਿਬ ਜੀ ਦਾ ਸਰਾਸਰ ਨਿਰਾਦਰ ਹੈ। ਉਹ ਕਹਿੰਦੇ ਸਨ ਠੀਕ ਹੈ ਨਾ। ਤੇ ਫਿਰ ਉਹ ਮਹਾਰਾਜ ਜੀ ਦਾ ਸਰੂਪ ਉੱਥੇ ਲਿਜਾ ਕੇ ਉਹਨਾਂ ਨੇ ਪ੍ਰਕਾਸ਼ ਕੀਤਾ ਤੇ ਅਸੀਂ ਅੱਜ ਮੌਕੇ ਤੇ ਵੀ ਜਾ ਕੇ ਸਾਰੇ ਪਿੰਡ ਵਾਲਿਆਂ ਨੂੰ ਇਹ ਜਿਹੜਾ ਉਹ ਸਮਝਾਇਆ ਸੀ ਤੇ ਉਹਨਾਂ ਦੇ ਗੱਲ ਮੰਨਣ ਵਿੱਚ ਆਈ ਸੀ ਵੀ ਵਾਕਿਆ ਹੀ ਉਹਨਾਂ ਨੂੰ ਅਨੇਕਾਂ ਇਤਿਹਾਸ ਵਿੱਚੋਂ, ਗੁਰਬਾਣੀ ਵਿੱਚੋਂ ਉਦਾਹਰਨਾਂ ਦੇ ਦੇ ਕੇ ਸਮਝਾਇਆ ਸੀ ਕਿ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ, ਕਿ ਜਾਂ ਭਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਲੱਗ ਜਾਓ ਤੇ ਜਾਂ ਤੁਸੀਂ ਸਮਾਧ ਦੀ ਪੂਜਾ ਕਰ ਲਓ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਵਾਰੀ ਉਹ ਤੀਰ ਝੁਕਾਇਆ ਸੀ ਦਾਦੂ ਦੀ ਕਬਰ ਨੂੰ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਸਿੱਖਾਂ ਨੇ ਵੀ ਜਿਹੜਾ ਤਨਖਾਹ ਲਾ ਦਿੱਤੀ ਸੀ ਕਿ ਗੁਰੂ ਸਾਹਿਬ ਜੀ ਤੁਸੀਂ ਇਹ ਗਲਤੀ ਕੀਤੀ ਹੈ। ਤੇ ਹੋਰ ਵੀ ਉਹ ਸਾਰਾ ਮੈਂ ਉਹਨਾਂ ਨੂੰ ਸਮਝਾ ਕੇ ਆਇਆ। ਇੱਕ ਮਿੰਟ ਮੈਂ ਦੱਸਣਾ ਚਾਹੁੰਦਾ ਜ਼ਰੂਰੀ ਕਿ ਜਦੋਂ ਭਾਈ ਮੰਝ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਆਇਆ ਸੀ, ਉਦੋਂ ਵੀ ਇਹੀ ਗੱਲ ਸੀ, ਗੁਰੂ ਸਾਹਿਬ ਨੇ ਕਿਹਾ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਕਹਿਣ ਦਾ ਭਾਵ ਵੀ ਉਹਨਾਂ ਲੋਕਾਂ ਦੀ ਮੈਨੂੰ ਲੱਗਦਾ ਵੀ ਉਹ ਲੋਕੀ ਇਸ ਗੱਲ ਨੂੰ ਜ਼ਰੂਰ ਸਮਝਣਗੇ ਤੇ ਆਉਣ ਵਾਲੇ ਸਮੇਂ ਵਿੱਚ ਉਹ ਸਮਾਧ ਢਾਹ ਦੇਣਗੇ। ਤੇ ਇਹੀ ਹਾਂ,
ਨਹੀਂ ਹੋ ਜਿਹੜਾ ਝੂਠ ਬੋਲ ਕੇ ਜਿਹੜਾ ਤੁਹਾਨੂੰ ਲੈ ਕੇ ਗਏ ਗੁੰਮਰਾਹ ਕਰਕੇ, ਉਹਦੇ 'ਚ ਕੀ ਕਾਰਵਾਈ ਕਰਵਾ ਰਹੇ ਤੁਸੀਂ ਹੁਣ?
ਉਹਦੇ ਵਿੱਚ ਮੈਂ SHO ਸਾਹਿਬ ਨੂੰ ਐਪਲੀਕੇਸ਼ਨ ਲਿਖੀ ਹੈ ਕਿ ਇਹਨਾਂ ਲੋਕਾਂ ਨੇ, ਪਿੰਡ ਵਾਲਿਆਂ ਨੇ ਜਾਂ ਉਸ ਬੰਦੇ ਨੇ ਜਿਹੜਾ ਰਣਜੀਤ ਸਿੰਘ ਸੀ, ਉਹਨੇ ਮੈਨੂੰ ਕੁਛ ਵੀ ਨਹੀਂ ਦੱਸਿਆ ਵੀ ਪਿਛਲੇ ਸਾਲ ਵੀ ਸਾਡਾ ਸਤਿਕਾਰ ਕਮੇਟੀ ਦੇ ਨਾਲ ਇਸ ਵਿਸ਼ੇ ਤੇ ਕੋਈ ਇੱਕ ਫੈਸਲਾ ਹੋਇਆ ਸੀ ਤੇ ਪੰਚਾਇਤ ਨੇ ਇਕੱਠੀ ਹੋ ਕੇ ਇੱਕ ਮਤਾ ਪਕਾਇਆ ਸੀ ਤੇ ਉਹਦੇ ਵਿੱਚ ਉਸ ਰਣਜੀਤ ਸਿੰਘ ਨਾਮ ਦੇ ਬੰਦੇ ਨੇ ਸੰਗਤ ਕੋਲੋਂ ਮੁਆਫੀ ਮੰਗੀ ਸੀ ਕਿ ਮੈਂ ਅੱਗੇ ਤੋਂ ਕਦੇ ਵੀ ਇੱਥੇ Akhand Path Sahib ਨਹੀਂ ਰੱਖਾਂਗਾ।
ਪਰ ਇਹ ਪਖੰਡ ਦਾ ਸਾਰਾ ਜਿਹੜਾ ਮੈਂ ਕੰਮ ਬੰਦ ਕਰ ਦਾਂਗਾ। ਪਰ ਇਸ ਵਾਰੀ ਕਿਉਂਕਿ ਮੈਂ ਵੀ ਨਵਾਂ ਸਾਂ ਇਸ ਇਲਾਕੇ ਵਿੱਚ, ਚਮਕੌਰ ਸਾਹਿਬ ਵਿੱਚ ਮੈਨੂੰ ਉਦੋਂ ਸਿਰਫ ਮਹੀਨਾ ਜਾਂ ਡੇਢ ਮਹੀਨਾ ਇੰਨਾ ਕੁ ਸਮਾਂ ਹੋਇਆ ਸੀ। ਸਾਡੇ ਮੈਨੇਜਰ ਸਾਹਿਬ ਨੂੰ ਵੀ ਇੱਥੇ ਆਇਆ ਬਸ 3 ਕੁ ਦਿਨ ਹੋਏ ਸਨ ਤੇ ਉਹ ਸਾਨੂੰ ਲੋਕੀ ਬਸ ਉੱਥੇ ਲੈ ਗਏ ਜੀ, ਇੱਥੇ ਇੱਕ ਬੜਾ ਵੱਡਾ ਹਾਲ ਅਸੀਂ ਬਣਾਇਆ ਵਾ ਤੇ ਇੱਥੇ ਅਸੀਂ ਸਾਹਿਬਜ਼ਾਦਿਆਂ ਦਾ ਜਿਹੜਾ Akhand Path Sahib ਆਰੰਭ ਕਰਨਾ। ਤੇ ਅੱਜ ਉੱਥੇ ਕਿਉਂਕਿ ਮੱਧ ਵਾਲਾ ਦਿਨ ਚੱਲ ਰਿਹਾ ਸੀ ਤੇ ਸਵੇਰੇ ਉੱਥੇ ਭੋਗ ਪੈ ਜਾਣਗੇ। ਵੈਸੇ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੀ ਲੈਣ ਵਾਸਤੇ ਗਏ ਸੀ, ਪਰ ਮੱਧ ਦਾ ਸਮਾਂ ਹੋਣ ਕਰਕੇ ਅਸੀਂ ਨਹੀਂ ਲਿਜਾ ਸਕੇ ਤੇ ਸਵੇਰੇ ਅਸੀਂ ਜਿਹੜਾ ਉੱਥੋਂ ਗੁਰੂ ਸਾਹਿਬ ਜੀ ਦਾ ਸਰੂਪ ਵੀ ਲੈ ਆਵਾਂਗੇ ਤੇ ਜੇ ਸਾਨੂੰ ਲੋੜ ਪਏਗੀ ਅਸੀਂ ਉਸ ਸਮਾਧ ਨੂੰ ਢਾਉਣ ਦੀ ਵੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਵੀ ਕੰਮ ਗੁਰੂ ਸਾਹਿਬ ਜੀ ਦੀ ਮਰਿਆਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਖਿਲਾਫ ਹੋਏਗਾ, ਉਹਦੇ ਉੱਤੇ ਸਾਡਾ ਸਾਰਿਆਂ ਦਾ ਜਿਹੜਾ ਪਹਿਰਾ ਦੇਣਾ ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤੇ ਪਲੱਸ ਪੁਆਇੰਟ ਇਹ ਵੀ ਹੈ, ਬਹੁਤ ਸਾਰੇ ਲੋਕੀ ਜਿਹੜੇ ਨੇ ਇਹਨਾਂ ਵੀਡੀਓ ਦੇ ਨੀਚੇ ਕਮੈਂਟ ਵੀ ਕਰਦੇ ਨੇ ਜਿਹਦੇ ਵਿੱਚ ਉਹ ਸਤਿਕਾਰ ਕਮੇਟੀ ਨੂੰ ਮਾੜਾ ਕਿਹਾ ਜਾਂਦਾ ਵਾ। ਸਤਿਕਾਰ ਕਮੇਟੀ ਵਾਲੇ ਜਿਹੜੇ ਗੁਰਮੁਖ ਨੇ ਉਹ ਗੁਰੂ ਮਰਿਆਦਾ ਦੇ ਅਨੁਸਾਰ ਆਪਣਾ ਪਹਿਰਾ ਦੇ ਰਹੇ ਹਨ ਤੇ ਜਿੰਨੇ ਵੀ ਆਪਣੇ ਆਪ ਨੂੰ ਸਿੱਖ ਜਾਂ ਸੂਝਵਾਨ ਕਹਾਉਣ ਵਾਲੇ ਨੇ, ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹ ਕੇ ਵੇਖ ਲੈਣ ਵੀ ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਐਸਾ ਹੈ। ਤੋ ਇਹ ਭੁਲੇਖੇ ਦੇ ਨਾਲ ਉਹਨਾਂ ਨੇ ਸਾਨੂੰ ਮਿਸਗਾਈਡ ਕਰਕੇ ਵੀ ਅਸੀਂ ਉਹਨੂੰ ਬੰਦ ਕਰ ਦਿਆਂਗੇ, ਕਵਰ ਕਰ ਦਿਆਂਗੇ। ਕਦੇ ਉਹ ਕਹਿੰਦੇ ਸਨ ਅਸੀਂ ਇੱਕ ਕੰਧ ਕੱਢ ਦਿਆਂਗੇ, ਇੱਕ ਪੱਕੀ ਕੰਧ ਕੱਢ ਦਿਆਂਗੇ ਤੇ ਉਹਨੂੰ ਬੰਦ, ਉਧਰ ਕਿਸੇ ਦੀ ਵੀ ਆਵਾਜਾਈ ਨਹੀਂ ਹੋਏਗੀ, ਤੇ ਤਾਂ ਕਰਕੇ ਇਹ ਸਾਰਾ ਜਿਹੜਾ ਹੋਇਆ।
ਸਤਿਕਾਰ ਕਮੇਟੀ ਦੀ ਟੀਮ ਰੂਪਨਗਰ ਪਹੁੰਚਣ ਦੇ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ, ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਪਿੰਡ ਰਾਮਪੁਰ ਬੇਟ ਚਮਲੂਟੀ ਵਿਖੇ ਵੀ ਤਾਇਨਾਤ ਕੀਤੇ ਗਏ। ਪਿੰਡ ਵਿੱਚ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਸ੍ਰੀ ਚਮਕੌਰ ਸਾਹਿਬ ਦੇ DSP Navreet Singh ਵਿਰਕ ਨਾਲ ਜਦੋਂ ਇਸ ਮਾਮਲੇ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹ ਵੀ ਅਖੰਡ ਪਾਠ ਕਰਵਾਉਣ ਵਾਲੇ ਪ੍ਰਬੰਧਕਾਂ ਦਾ ਪੱਖ ਪੂਰਦੇ ਨਜ਼ਰ ਆਏ।
ਉਹ ਤਾਂ ਸਤਿਕਾਰ ਕਮੇਟੀ ਵਾਲੇ ਆ ਮੇਲੇ ਦੇ ਦੌਰਾਨ ਕਿਤੇ ਇਹ ਲੜੀ ਚੱਲ ਰਹੀ ਹੈ ਇੱਥੇ ਪੰਜ ਪਾਠਾਂ ਦੀ। ਇਹ ਕਹਿੰਦੇ ਪਿਛਲੇ 13 ਸਾਲਾਂ ਤੋਂ ਲਗਾਤਾਰ ਲੜੀ ਚੱਲਦੀ ਹੈ, ਕਿਉਂਕਿ ਇਹਨਾਂ ਦੇ ਗੁਰਦੁਆਰਾ ਸਾਹਿਬ ਜਿਹੜਾ ਪਿੰਡ ਦਾ ਉਹ ਜਗ੍ਹਾ ਛੋਟੀ ਹੈ ਅਤੇ ਧਰਮਸ਼ਾਲਾ ਦਾ ਇੱਕ ਹਾਲ ਹੈ, ਉਹਦੇ ਵਿੱਚ ਇਹ ਪਾਠ ਕਰਾਉਂਦੇ ਆ। ਪਿਛਲੇ 13 ਸਾਲਾਂ ਤੋਂ ਲਗਾਤਾਰ ਚੱਲ ਰਿਹਾ ਇਹਨਾਂ ਦਾ। ਹਾਂਜੀ, ਹੁਣ ਪਤਾ ਲੱਗਾ ਕਿ ਪਿਛਲੇ ਸਾਲ ਵੀ ਕੋਈ ਸਤਿਕਾਰ ਕਮੇਟੀ ਵਾਲੇ ਆਏ ਸੀਗੇ, ਉਹਨਾਂ ਨੇ ਕੋਈ ਓਬਜੈਕਸ਼ਨ ਕੀਤੀ ਸੀ। ਉਸ ਤੋਂ ਬਾਅਦ ਇਹ ਪਿੰਡ ਵਾਲਿਆਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਵੀ ਸਾਨੂੰ ਦੱਸਿਆ ਜਾਵੇ ਵੀ ਅਸੀਂ ਇਸ ਸਾਲ ਕੰਟੀਨਿਊ ਕਰ ਸਕਦੇ ਹਾਂ ਕਿ ਨਹੀਂ। ਉਹਨਾਂ ਨੇ ਇਹਨਾਂ ਦੀ ਐਪਲੀਕੇਸ਼ਨ ਇਹਨਾਂ ਦੇ ਦੱਸਣ ਮੁਤਾਬਕ ਅਗਾਂਹ ਉੱਥੇ ਅਕਾਲ ਤਖਤ ਸਾਹਿਬ ਨੂੰ ਭੇਜਤੀ, ਠੀਕ ਹੈ ਜੀ। ਅਤੇ ਇਹ ਕਹਿੰਦੇ ਵੀ ਵਰਬਲੀ ਸਾਨੂੰ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਤੁਸੀਂ ਆਪਣਾ ਇਸ ਸਾਲ ਕੰਟੀਨਿਊ ਕਰ ਸਕਦੇ ਹੋ, ਜਦੋਂ ਤੱਕ ਤੁਹਾਨੂੰ ਉੱਥੋਂ ਕੋਈ ਹੁਕਮ ਨਹੀਂ ਆਉਂਦਾ ਤੁਸੀਂ ਆਪਣਾ ਪਾਠ ਦੀ ਲੜੀ ਜਿਹੜੀ ਉਹਨੂੰ ਕੰਟੀਨਿਊ ਕਰ ਸਕਦੇ ਹੋ। ਵੀ ਇਹ ਵਰਬਲੀ ਇਹਨਾਂ ਨੂੰ ਕੇਸਗੜ੍ਹ ਸਾਹਿਬ ਤੋਂ ਕਹਿ ਦਿੱਤਾ ਸੀ, ਇਸ ਕਰਕੇ ਕਹਿੰਦੇ ਅਸੀਂ ਰਖਾ ਲਿਆ ਸੀ, ਜੇ ਸਾਨੂੰ ਉੱਥੋਂ ਮਨ੍ਹਾ ਕਰ ਦਿੰਦੇ ਤਾਂ ਵੀ ਅਸੀਂ ਨਹੀਂ ਸੀ ਰਖਾਉਣਾ। ਦੂਸਰਾ, ਇਹਨਾਂ ਨੇ ਇਹ ਜਿਹੜੀ ਬੀੜ ਮਹਾਰਾਜ ਦੀ ਲਿਆਂਦੀ ਹੈ, ਉਹ ਵੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਾ ਕੇ ਲੈ ਕੇ ਆਉਂਦੀ ਹੈ। ਉੱਥੋਂ ਦਾ ਕੋਈ ਮੁਲਾਜ਼ਮ ਆ ਕੇ ਹੈੱਡ ਗ੍ਰੰਥੀ ਇੱਥੇ ਪਹਿਲਾਂ ਆ ਕੇ ਚੈੱਕ ਕਰਕੇ ਗਿਆ, ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਬੀੜ ਇਹਨਾਂ ਨੂੰ ਇਸ਼ੂ ਕੀਤੀ ਉੱਥੋਂ। ਅਤੇ ਉਹਦੇ ਬਾਅਦ ਇਹ ਵਿਵਾਦ ਹੋ ਗਿਆ ਇੱਥੇ। ਉਹਨਾਂ ਨੇ ਦੂਸਰੀ ਉਹਨਾਂ ਦੀ ਗਲਤ ਗੱਲ ਇਹ ਸੀ ਵੀ ਉਹਨਾਂ ਨੇ ਜੇ ਕੋਈ ਉਹਨਾਂ ਨੂੰ objection C, they should have come to us, ਸਾਨੂੰ ਕੰਪਲੇਂਟ ਦਿੰਦੇ, ਹਾਂਜੀ, ਅਸੀਂ ਫਿਰ ਦੇਖਦੇ ਸਾਰੇ ਫੈਕਟਸ ਕੀ ਨੇ। ਉਹਨਾਂ ਨੇ ਆ ਕੇ ਸਿੱਧਾ ਹੀ ਇੱਥੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਵੀ ਆ ਕੇ ਦਖਲਅੰਦਾਜ਼ੀ ਕੀਤੀ ਤਾਂ ਇਹਨਾਂ ਦਾ ਝਗੜਾ ਹੋ ਗਿਆ। ਉਹ ਫਿਰ ਪਿੰਡ ਵਾਲਿਆਂ ਵੱਲੋਂ ਕੋਈ ਦੋ ਬੰਦਿਆਂ ਦੇ ਸੱਟਾਂ ਲੱਗੀਆਂ, ਉਹ ਪਿੰਡ ਵਾਲਿਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਉਹਦੇ 'ਚ
ਕਿਹਦੇ ਕਿਹਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਕੋਈ ਦੋ ਤਿੰਨ ਬੰਦੇ, ਬਾਕੀ ਅਣਪਛਾਤਿਆਂ ਦੇ।
ਸਰ, ਗੁਰਦੁਆਰੇ ਵਾਲਿਆਂ ਦਾ ਕਹਿਣਾ ਜੀ ਇਹ ਜਿਹੜਾ ਹੈਗਾ ਝੂਠ ਬੋਲ ਕੇ ਲੈ ਕੇ ਗਿਆ ਸੀ, ਉਹਨਾਂ ਦੇ ਖਿਲਾਫ ਕੰਪਲੇਂਟ ਦੇ ਰਿਹਾ ਜੀ।
ਉਹਨਾਂ ਦਾ ਬੰਦਾ ਖੁਦ ਇੱਥੇ ਆ ਕੇ ਚੈੱਕ ਕਰਕੇ ਗਿਆ, ਝੂਠ ਕਿਉਂ ਆ?
ਹਾਂਜੀ, ਉਹੀ ਹੁਣ ਕਹਿ ਰਹੇ, ਉਹੀ ਕਹਿ ਰਹੇ ਜੀ ਅਸੀਂ ਕੰਪਲੇਂਟ ਦੇ ਰਹੇ ਹੁਣ ਜੀ
ਨਹੀਂ, ਕਿਸ ਬੇਸ ਤੇ?
ਵੀ 420 ਕੀਤੀ ਸਾਡੇ ਨਾਲ।
ਪਹਿਲਾਂ ਆ ਕੇ ਇੱਥੇ, ਪਹਿਲਾਂ ਇੱਥੇ ਆ ਕੇ ਚੈੱਕ ਕਰਕੇ ਗਏ ਆ, 420 ਵਾਲੀ ਕੀ ਗੱਲ ਹੋ ਗਈ ਇਹਦੇ 'ਚ?
ਹਾਂਜੀ ਹਾਂਜੀ, ਨਹੀਂ ਬਾਈਟ ਕਰਕੇ ਆਏ ਸੀ ਅਸੀਂ।
ਨਹੀਂ ਕਰ ਰਹੇ ਤਾਂ ਇਹ ਵੀ ਦੁਬਾਰਾ ਪੁੱਛ ਲਿਓ ਉਹਨਾਂ ਨੂੰ ਵੀ ਤੁਹਾਡਾ ਬੰਦਾ ਇੱਥੇ ਆਇਆ, ਜੋ ਇਹਨਾਂ ਨੇ ਸਾਨੂੰ ਦੱਸਿਆ ਵੀ ਜਾ ਕੇ ਇੱਥੋਂ ਹੈੱਡ ਗ੍ਰੰਥੀ ਸਾਹਿਬ ਆਏ, ਕਤਲਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਆਏ, ਆ ਕੇ ਉਹਨਾਂ ਨੇ ਆ ਕੇ ਚੈੱਕ ਕੀਤਾ, ਫਿਰ ਉਹਨਾਂ ਨੇ ਵੀਡੀਓ ਇਸ਼ੂ ਕੀਤੀ।
ਹਾਂਜੀ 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 ਹਾਂਜੀ।
ਉੱਥੋਂ ਬੈਠੇ ਬੈਠੇ ਤਾਂ ਨਹੀਂ, ਆ ਕੇ ਚੈੱਕ ਕੀਤਾ ਪਹਿਲਾਂ।
ਸਰ, ਹੁਣ ਕੀ ਸਟੇਟਸ ਹੈ ਤੇ ਕਾਫੀ ਪੁਲਿਸ ਫੋਰਸ ਲਾਈ ਗਈ ਆਈ ਗਈ ਹੈ ਕਾਫੀ, ਕੀ ਸਟੇਟਸ ਹੈ ਜੀ ਹੁਣ?
ਨਹੀਂ, ਅਸੀਂ ਤਾਂ ਇਹੀ ਹੈ ਵੀ ਫਰਦਰ ਕੋਈ ਇੱਥੇ ਲਾਅ ਐਂਡ ਆਰਡਰ ਪ੍ਰੋਬਲਮ ਨਾ ਆਵੇ, ਉਹਦੇ ਵਾਸਤੇ ਹੀ ਆਏ ਸੀਗੇ। ਠੀਕ ਹੈ।
ਤੇ ਸਰ, ਜਿਹੜਾ ਪਰਚਾ ਦਰਜ ਉਹਦੀ ਅਰੈਸਟ ਕੋਈ ਪਾਈ ਹਲੇ ਤੱਕ?
ਨਹੀਂ, ਹਲੇ ਅਰੈਸਟ ਨਹੀਂ ਹੋਈ।
ਜ਼ਿਕਰਯੋਗ ਹੈ ਕਿ ਪਿਛਲੇ ਸਾਲ 13 ਦਸੰਬਰ ਨੂੰ ਵੀ ਇਸ ਸਥਾਨ ਤੇ Akhand Path Sahib ਰੱਖਣ ਨੂੰ ਲੈ ਕੇ ਸਤਿਕਾਰ ਕਮੇਟੀ ਤੇ ਪ੍ਰਬੰਧਕਾਂ ਵਿਚਾਲੇ ਤਕਰਾਰ ਹੋਇਆ ਸੀ ਅਤੇ ਇਹ ਮਾਮਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਸੀ, ਜਿਸ ਤੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਕਥਾਵਾਚਕ ਮੌਕੇ ਤੇ ਆਏ ਸਨ, ਜਿਸ ਦੌਰਾਨ ਇਸ ਡੇਰੇ ਦੇ ਮੁਖੀ ਰਣਜੀਤ ਸਿੰਘ ਤੇ ਪਿੰਡ ਵਾਸੀਆਂ ਨੇ ਆਪਣੀ ਗਲਤੀ ਮੰਨਦੇ ਹੋਏ ਇਸ ਸਥਾਨ ਤੇ ਸ੍ਰੀ Akhand Path Sahib ਨਾ ਕਰਵਾਉਣ ਦਾ ਭਰੋਸਾ ਦਿੱਤਾ ਸੀ ਅਤੇ ਲਿਖਤੀ ਮੁਆਫੀ ਮੰਗੀ ਸੀ। ਪਰ ਇਸ ਦੇ ਬਾਵਜੂਦ ਵੀ ਵਾਅਦਾ ਖਿਲਾਫੀ ਕਰਦੇ ਹੋਏ ਰਣਜੀਤ ਸਿੰਘ ਨੇ ਪਿੰਡ ਵਾਸੀਆਂ ਦੀ ਮਦਦ ਨਾਲ ਮੁੜ ਤੋਂ ਗਲਤੀ ਨੂੰ ਦੁਹਰਾਇਆ ਹੈ, ਜਿਸ ਕਰਕੇ ਇਹ ਸਾਰਾ ਵਿਵਾਦ ਖੜਾ ਹੋਇਆ ਹੈ। ਹੁਣ ਵੇਖਣਾ ਹੋਵੇਗਾ ਕਿ ਸਤਿਕਾਰ ਕਮੇਟੀ ਦੇ ਇਸ ਤਿੱਖੇ ਐਕਸ਼ਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.